ਮਰੇ ਡਾਕਟਰ ਬੀ ਆਰ ਮੇਕਰ ਹਮ ਹੈ ਹਾਂਜੀ ਸਰ ਅੱਜ ਬਾਬਾ ਸਾਹਿਬ ਦੀ ਪੁੰਨਿਆ ਤਿਥੀ ਦਾ ਪ੍ਰੋਗਰਾਮ ਰੱਖਿਆ ਤੁਸੀਂ ਕੀ ਕਹਿਣ ਜਾਓਗੇ ਅੱਜ ਅਸੀਂ ਯੂਨੀਵਰਸਲ ਪ੍ਰੈਸ ਕਲੱਬ ਅਤੇ ਸਰਬਜਨ ਕਲਿਆਣ ਪਰਿਸ਼ਦ ਵੱਲੋਂ ਭਾਰਤੀ ਆਸ਼ਵਦਾਨ ਦੇ ਨਰਮਤਾ ਬਾਬਾ ਸਾਹਿਬ ਡਾਕਟਰ ਅੰਬੇਕਰ ਜੀ ਉਹਨਾਂ ਦੀ ਪਰਿਨਿਰਮਣ ਦਿਵਸ ਮਨਾਇਆ ਗਿਆ ਇਸ ਲਈ ਵਿੱਚ ਸਾਰੇ ਪੱਤਰਕਾਰ ਭਾਈਚਾਰਾ ਅਤੇ ਜੋ ਐਨਜੀਓ ਹੈਗੀ ਕਲਿਆਣ ਪਰਿਸ਼ਦ ਉਹਨਾਂ ਦੇ ਸਾਰੇ ਸਾਥੀਆਂ ਨੇ 바ਵਾ ਸਾਹਿਬ ਨੂੰ ਅਰਵਾਂਜਲੀ ਅਰਪਿਤ ਕੀਤੀ ਹੈ। ਔਰ ਇਸ ਮੌਕੇ ਉਪਰ ਸਾਰੇ ਸਾਥੀਆਂ ਨੂੰ 바ਵਾ ਸਾਹਿਬ ਅੰਬੇਡਕਰ ਜੀ ਦੇ ਜੀਵਨ ਦੇ ਪ੍ਰਤੀ ਦੱਸਿਆ ਗਿਆ ਔਰ ਜੋ ਇਹਨਾਂ ਨੇ 6 ਦਸੰਬਰ 1956 ਨੂੰ ਇਹਨਾਂ ਦੀ ਜੋ ਜੋਤੀ ਜੋ ਸਮਾਈ ਸੀਗੀ ਉਸ ਹੀ ਨਦੀ ਦੇ ਤਹਿ ਦੱਸੀ ਅਜਿਹਾ ਇਡਾ ਕਰਿਆ ਕਰਨ ਕੁਸ਼ਪੰਜ ਲਈ ਸੰਮਰੋਹ ਜਿਹੜਾ ਦਾਟਾ ਉਹ ਬਾਬਾ ਸਾਉ ਡਾਕਟਰ ਅੰਬੇਦਕਰ ਜੀ ਦੇ ਜੀਵਨ ਤੋਂ ਪਤਾ ਚੱਲਦਾ ਉਹਨਾਂ ਨੇ ਕਿਹਾ ਦਾ ਮੈਨ ਸ਼ੁਡ ਬੀ ਸਟੂਡੈਂਟ ਇਨ ਦਾ ਹੋਲ ਲਾਈਫ ਬੇ ਇਨਸਾਨ ਨੂੰ ਜੀਵਨ ਦੇ ਵਿੱਚ ਸਦਾ ਇੱਕ ਸ਼ਿਸ਼ਿਆ ਬਣ ਕੇ ਸਿੱਖਦੇ ਰਹਿਣਾ ਚਾਹੀਦਾ ਹੈਗਾ ਔਰ ਸਿੱਖਿਆ ਦੀ ਜਿਹੜੀ ਕੋਈ ਉਮਰ ਨਹੀਂ ਹੁੰਦੀ ਇਹ ਹੈ ਉਹ ਕਿ ਨਾ ਵੀ ਏਜਡ ਹੋਵੇ ਉਹ ਬਾਬਾ ਸਾਹਿਬ ਨੇ ਕਿਹਾ ਕਿ ਉਹਨੂੰ ਹਰ ਵਕਤ ਸਿੱਖਦੇ ਰਹਿਣਾ ਚਾਹੀਦਾ ਹੈ। ਔਰ ਬਾਬਾ ਸਾਹਿਬ ਜੀ ਦੇ ਦਿੱਤੇ ਹੋਏ ਸੰਵਿਧਾਨ ਦੇ ਉੱਤੇ ਜੋ ਬਾਤੀ ਹੈ ਇਹ ਚੱਲਦਾ ਹੈ ਔਰ ਅچھے ਤਰੀਕੇ ਨਾਲ ਚੱਲਦਾ ਪਰ ਕੁਝ ਲੋਕ ਜਿਹੜੇ ਆ ਬਾਬਾ ਸਾਹਿਬ ਜੀ ਦੇ ਸੰਵਿਧਾਨ ਦੀ ਕਿਤਾਬ ਨੂੰ ਫੜ ਕੇ ਲੋਕਾਂ ਦੇ ਵਿੱਚ ਲੋਕਾਂ ਨੂੰ ਗਮਰਾਹ ਕਰਦੇ ਆ ਕਿ ਬਾਬਾ ਸਾਹਿਬ ਡਾਕਟਰ ਦੀਮਰਾਓਂ ਅੰਬੇਂਕਰ ਜੀ ਦਾ ਸਿਰੋਤ ਸੰਵਿਧਾਨ ਆ। ਉਰੇ ਵੀ ਇ ਲਿਖਿਆ ਤੋ ਇਸ ਮੌਕੇ ਤੇ ਮੈਂ ਇਹ ਵੀ ਦੱਸਣਾ ਚਾਹਣਾ ਕਿ ਇਸ ਦੇਸ਼ ਦੇ ਵਿੱਚ 1977 ਦੇ ਵਿੱਚ ਜਦੋਂ 인ਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ ਤੋ ਉਸ ਸਮੇਂ 7 ਸਾਲ ਉਹਨੇ ਰਾਜ ਕੀਤਾ ਜਦਕੀ ਸੰਵਿਧਾਨ ਦੇ ਮੁਤਾਬਕ ਹਰ 5 ਸਾਲ ਬਾਅਦ ਜਿਹੜਾ ਚੋਣ ਹੁੰਦਾ ਹੈਗਾ ਔਰ ਦੂਸਰੇ ਪਾਸੇ ਭਾਜਪਾ ਨੇ 바ਵਾ ਸਭ ਡਾਕਟਰ ਅਮਿਤ ਕਰਦੀ ਦੇ ਪੰਜ ਤੀਰਥ ਬਣਾਏ ਉਸ ਤੀਰਥ ਜਿਹੜੇ ਇਹ ਇਸ ਲਾਇਕ ਨੇ ਕਿ ਉਥੇ ਹਰ ਸਾਲ ਇਹਨਾਂ ਦੇ ਜਨਮ ਦਿਨ ਤੇ ਅਤੇ ਇਹਨਾਂ ਦੇ ਪਰਿਨਮਾਨ ਦਿਵਸ ਦੇ ਉੱਤੇ ਬਹੁਤ ਵੱਡੇ ਮੇਲੇ ਲੱਗਦੇ ਹਨ ਤੋਂ ਅੱਜ ਮੈਂ ਜ਼ਿਆਦਾ ਕੁਝ ਨਾ ਕਹਿੰਦੇ ਉਹਨਾਂ ਦੇ ਚਰਨਾਂ ਦੇ ਵਿੱਚ ਸਤਿ ਸ਼ਤ ਨਮਨ ਕਰਦਾ ਹਾਂ ਔਰ ਆਪਣੇ ਸਾਥੀਆਂ ਵੱਲੋਂ ਜਿਹੜੇ ਕਿ ਯੂਨੀਵਰਸਲ ਪ੍ਰੈਸ ਕਲਬ ਅਤੇ ਸਰਵਜਨ ਕਲਿਆਣ ਪਰਸ਼ਦ ਦੇ ਜੋ ਲੋਕ ਪਹੁੰਚੇ ਹਨ ਉਹਨਾਂ ਦਾ ਮੈਂ ਬਹੁਤ ਬਹੁਤ ਆભાર ਪ੍ਰਗਟ ਕਰਦਾ ਹੈ ਅੱਜ ਬਾਬਾ ਸਾਹਿਬ ਟੀਮਰਾਉ ਮੇਦ ਕਰੀ ਤੇ ਪਰਿਨਮਣ ਵਾਸਤੇ ਉਪਰ ਯੂਨੀਵਰਸਲ ਕਲੱਬ ਤੇ ਸਰਬਜਨ ਕਲਿਆਣ ਪਛੀ ਦੇ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਉਸ ਤੋਂ ਪਹਿਲਾਂ ਮੈਂ ਇੱਕ ਦੋ ਗੱਲਾਂ ਕਹਿਣਾ ਚਾਹਨਾ ਕਿ ਸਬਤਾਨ ਬਾਬਾ ਸਾਹਿਬ ਨੇ ਇੱਕ ਹਾਈਲੀ ਕੁਆਲੀਫਾਈਡ ਹੋਣ ਦੇ ਨਾਤੇ ਉਹਨਾਂ ਨੂੰ ਹੀ ਇਸ ਤੇ ਲਈ ਚੁਣਿਆ ਗਿਆ ਔਰ ਇੱਕ ਹੋਰ ਮੌਜੂਦਾ ਸਰਕਾਰਾਂ ਨੂੰ ਮੈਂ ਬੇਨਤੀ ਕਰਨਾ ਚਾਹਨਾ ਕਿ ਉਹਦੇ ਵਿੱਚ ਖਾਸ ਤੌਰ ਦੇ ਉੱਪਰ ਕਿ ਜਿਹੜੀਆਂ ਐਮੈਜਮੈਂਟਾਂ ਕਰ ਕਰਕੇ ਉਨੇਪ ਤੱਕ ਧਿਆਉੜੀਆਂ ਜਾ ਰਹੀਆਂ ਨੇ ਸਬਦਾਂ ਦੀਆਂ ਜੋ ਕਿ ਬਾਬਰ ਸਾਹਿਬ ਨੇ ਲਿਖਿਆ ਉਹ ਬਿਲਕੁਲ ਗਲਤ ਨਹੀਂ ਗੱਲਾਂ ਉਸ ਦੇ ਉੱਪਰ ਕੋਈ ਵੀ ਕਿਸੇ ਗੀ ਵੀ ਤਰਮੀਮ ਨਹੀਂ ਹੋਣੀ ਚਾਹੀਦੀ ਆ ਤੇਸ਼ ਨੂੰ ਉਸ ਦੇ ਮੁਤਾਬਕ ਹੀ ਚਲਾਉਣਾ ਚਾਹੀਦਾ ਹੈ ਕਿ ਕਿ ਮੇਰੀ ਮਨ ਦੀ ਇੱਛਾ ਸੀਗੀ ਕਿ ਇਸ ਨੂੰ ਅਮਲ ਵਿੱਚ ਲਿਆਂਦਾ ਜਾਵੇ ਮੈਂ মিডিਆ ਨੂੰ ਬੇਨਤੀ ਕਰਦਾ ਮੈਂ ਇਹਨੂੰ ਵੱਧ ਤੋਂ ਵੱਧ ਇਸ ਗੱਲ ਨੂੰ ਪ੍ਰਚਾਰਿਤ ਕਰੋ ਤਾਂ ਜੋ ਕਿ ਸੰਵਿਧਾਨ ਵਿੱਚ ਪਹਿਲੇ ਨੰਬਰ ਦੇ ਤਾਂ ਸਾਨੂੰ 77 ਦੇ ਵਿੱਚ ਇੰਦਰ ਗਾਂਧੀ ਦੀ ਗੱਲ ਕੀਤੀ ਹੈ ਤਾਂ ਨੇ ਉਹਨੇ ਉਹਨੇ 44ਵੀਂ ਐਮੈਂਡਮੈਂਟ ਕੀਤੀ ਉਸ ਦੇ ਵਿੱਚ ਪੂਰੇ ਸੰਵਿਧਾਨ ਦੀ ਧਿਰ ਜਿਉਂੜਾ ਕੇ ਰੱਖ ਦਿੱਤੀ ਉਸ ਨੇ ਇੰਦਰ ਗਾਂਧੀ ਨੇ ਕਾਂਗਰਸ ਆਲੇ ਨੂੰ ਇਹ ਪੁੱਛਿਆ ਜਾਵੇ ਮਤਲਬ ਇਸ ਤਰ੍ਹਾਂ ਦੀ ਐਡ ਐਡੀ ਵੱਡੇ ਪੁੱਤਰ ਦੇ ਉੱਪਰ ਐਮੈਂਡਮੈਂਟ ਆਪ ਦੇ ਮਤਾਬਕ ਕਰ ਦੇਣੀ ਹੈ ਇਹ ਬਿਲਕੁਲ ਗਲਤ ਹੈ ਜਦ ਕਿ ਇਸ ਦੇ ਪੈਰਨਲੀ ਠੀਕ ਹੈ ਨਾ ਸੰਵਿਧਾਨ ਵਿੱਚ ਤਬਦੀਲੀ ਕਰਨ ਦੀ ਲੋੜ ਨਹੀਂ ਹੈ ਜਦ ਕਿ ਸੰਵਿਧਾਨ ਲਗਭਗ ਆਪਣਾ ਸੰਵਿਧਾਨ ਇੰਗਲੈਂਡ ਦੇ ਸੰਵਿਧਾਨ ਦੇ ਨਾਲ ਮਿਲਦਾ ਜੁਲਦਾ ਵਾ ਉਥੇ ਅਨ ਰਿਟਨ ਉਥੇ ਲਿਖਤੀ ਰੂਪ ਵਿੱਚ ਨਹੀਂ ਹੈਗਾ ਉਹਦੇ باوجود ਵੀ ਉਹਨਾਂ ਵਿੱਚ ਤਰਮੀਮਾਂ ਨਹੀਂ ਕੀਤੀਆਂ ਜਾ ਰਹੀਆਂ ਔਰ ਬੜੀ ਇੱਕ ਪੰਕਚੁਐਲਟੀ ਐਂਡ ਡਿਸਪਲਿਨ ਦੇ ਵਿੱਚ ਉਹ ਉਹ ਸੰਵਿਧਾਨ ਨੂੰ ਉਹਨਾਂ ਨੇ ਇੰਗਲੈਂਡ ਵਾਲਿਆਂ ਨੇ ਆਪਣੇ ਤੇ ਲਾਗੂ ਕੀਤਾ ਤੇ ਸਾਡੇ ਇਥੇ ਉਹਦੇ ਵਿੱਚ ਤਬਦੀਮਾਂ ਤੇ ਤਰਮੀਮਾਂ ਕਰ ਕਰਕੇ ਐਮੈਂਡਮੈਂਟਾਂ ਕਰ ਕਰਕੇ ਉਹਨੀਆਂ ਧੱਜੀਆਂ ਡਾਉਣ ਲੱਗੇ ਹੋਏ ਨੇ ਇਸ ਕਰਕੇ ਉਹ ਸੰਵਿਧਾਨ ਦੀ ਇੱਜ਼ਤ ਵਾਸਤੇ ਉਹਨੂੰ ਬਚਾਉਣ ਦੀ ਖਾਤਰ ਗਲਤ ਸਮਾਜ ਨੂੰ ਵੀ ਖਾਸ ਤੌਰ ਤੇ ਇਹੀ ਹੈ ਕਿ ਇਸ ਨੂੰ ਬਚਾਉਣ ਦੀ ਖਾਤਰ ਵੱਧ ਤੋਂ ਵੱਧ ਇਹ ਪਰਾਲਾ ਕੀਤਾ ਜਾਵੇ ਬਾਬਾ ਸਾਹਿਬ ਦੇ ਦਿੱਤੇ ਹੋਏ ਸਿਧਾਂਤ ਦੇ ਮੁਤਾਬਿਕ ਆਪਣੇ ਆਪ ਨੂੰ ਢਾਲਣ ਦੀ ਕੋਸ਼ਿਸ਼ ਕੀਤੀ ਜਾਵੇ ਜੇ ਹੋਰ ਕੋਈ ਨਹੀਂ ਢਾਲਦਾ ਉਸ ਦੇ ਉੱਪਰ ਬਾਬਾ ਸਾਹਿਬ ਦੀਆਂ ਜੋ ਵੀ ਸਿੱਖਿਆਵਾਂ ਸੀਗੀਆਂ ਤਾਂ ਘੱਟੋ ਘੱਟ ਐਟ ਲੀਸਟ ਗਲਤ ਸਮਾਜ ਨੂੰ ਜ਼ਰੂਰ ਆਪਣੇ ਆਪ ਨੂੰ उन्होंने के पर टालना चाहिए बहुत बहुत धन्यवाद थैंक यू पे राजा ठोक के बाबा तेरी सोच पे राजा ठोक के आज डॉक्टर भीमराव अम्बेडकर जी के निर्माण दिवस पे सर्वजन कल्याण परिषद एवं सर्वजन कल्याण मीडिया की ओर से उनका पुष्पांजलि किए और उनके बारे में सीखने के मौका मिला और सर्वजन कल्याण परिषद के एवं तमाम मीडिया के लोगों को धन्यवाद करता हूँ बाबा साहब के चरणों कमलों को चलने के लिए बहुत-बहुत धन्यवाद जय भारत जय दोस्तों और ग्रुप प्लस क्लब ध्यान बहुत पूर्णत्व वो रखा बाबा साहब ने जीपी के वास्ते उन्होंने अपना पूरा जीवन लोक की सेवा वास्ते ਤੇ ਲੋਕਾਂ ਦੇ ਜੋ دبے ہوئے ਲੋਕ ਹੈ ਉਹਨਾਂ ਦਾ ਸਨਮਾਨ ਕਰਨ ਵਾਸਤੇ ਉਹਨਾਂ ਅੱਜ ਇੱਥੇ ਸੰਕਲਪ ਕੀਤਾ ਹੈ ਮੈਂ ਉਹਨਾਂ ਦਾ ਬੜਾ ਧੰਨਵਾਦ ਕਰਨਾ ਹੈ ਉਹ ਬਹੁਤ ਉਹਨਾਂ ਨੂੰ ਇਸ ਕਾਰਜ ਬਾਰੇ ਬਾਬਾ ਸਾਹਿਬ ਦੇ ਜੁਤੀ ਉਸਮਾ ਰਵੀਰ ਮਾਨਵਸਤੇ ਸਭ ਨੂੰ ਮੈਂ ਇਸ ਪ੍ਰੋਗਰਾਮ ਦੇ ਬਾਬਾ ਸਾਹਿਬ ਵੱਲੋਂ ਤੇ ਆਪਣੇ ਸਾਥੀ ਵੱਲੋਂ ਮਾਤਾ ਦਾ ਬਹੁਤ ਧੰਨਵਾਦ ਪਹਿਲਾ ਜਾਗੇ ਠੋਕ ਕੇ ਬਾਬਾ ਤੇਰੀ ਸੋਤ ਪਹਿਲਾ ਜਾਗੇ ਠੋਕ ਕੇ ਅੱਜ ਡਾਕਟਰ ਗਿੰਦਾਵ ਮੇਕਰ ਜੀ ਕੇ ਡੀਡੀ ਮਾਨ ਦਿਵਸ ਤੇ ਸਰਬਜਨ ਕਲਿਆਣ ਪਰਿਸ਼ਦ एवं सर्वजन कल्याण मीडिया की ओर से उनका पुष्पांजलि किए और उनके बारे में सीखने के मौका मिला और सर्वजन कल्याण परिषद के एवं तमाम मीडिया के लोगों को धन्यवाद करता हूँ बाबा साहब के चरणों कमलों पर चलने के लिए बहुत बहुत धन्यवाद जय भारत जय